ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਆ ਦੋ ਤਾਜ਼ੀਆਂ ਸੂਈਆਂ ਵਹਿੜਾਂ, ਦਿੰਨੇ ਇਹਨਾਂ ਬਾਰੇ ਡਿਟੇਲ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਅੱਜ ਦੋ ਵਹਿੜਾਂ ਆਪਣੇ ਕੋਲ ਆਈਆਂ, ਦੋਨੇ ਤਾਜ਼ੀਆਂ ਸੂਈਆਂ, ਇੱਕ ਮਗਰ ਵੱਛਾ, ਇੱਕ ਮਗਰ ਵੱਛੀ ਆ। ਇਹਨਾਂ ਦਾ ਰੇਟ ਵੀ ਆਪਾਂ ਵੀਡੀਓ ਦੇ ਵਿੱਚ ਹੀ ਦੱਸਾਂਗੇ। ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ। ਦੋਸਤੋ, ਜਿਹੜੀ ਸਭ ਤੋਂ ਪਹਿਲੇ ਨੰਬਰ ਤੇ ਤੁਹਾਨੂੰ ਵਹਿੜ ਦਿਖਾਈ ਦੇ ਰਹੀ ਆ, ਡੱਬੀ ਡੱਬੀ ਵਹਿੜ ਆ, ਇਹ ਦੂਜਾ ਸੂਆ ਸੂਈ ਆ। ਕੱਲ੍ਹ ਵਾਲੀ ਰਾਤ ਦੀ ਸੂਈ ਆ, ਦੂਜਾ ਸੂਆ। ਤੁਸੀਂ ਬੱਚਾ ਦੇਖ ਸਕਦੇ ਹੋ, ਪੂਰਾ ਫਿਟਿੰਗ ਜਿਹੇ ਵਾਲਾ ਹਵਾਨਾ ਇਹਦਾ ਆ। ਤੁਸੀਂ ਦੇਖ ਸਕਦੇ ਹੋ, ਪੂਰਾ ਮੁੱਠੀ ਵਾਲਾ ਥਣ ਆ, ਫਿਟਿੰਗ ਜਿਹੇ ਵਾਲਾ ਹਵਾਨਾ, ਪੂਰੀ ਸੀਲ ਠੰਡੀ ਆ। ਆ ਤੁਹਾਨੂੰ ਚੱਲਦੀ ਦਾ ਲੇਵਾ ਦਾ ਅੰਦਾਜ਼ਾ ਹੋ ਜਾਊਗਾ। ਕੱਲ੍ਹ ਵਾਲੀ ਰਾਤ ਦੀ ਸੂਈ ਥੱਲੇ ਅੱਜ ਬੌਲਾ ਹੋਊਗਾ 9 ਲੀਟਰ ਦੇ ਲਗਭਗ। 9 ਲੀਟਰ ਕੋਈ ਵੀ ਮਿਣ ਸਕਦਾ ਗਾ। ਬਾਕੀ ਦੁੱਧ 15-16 ਲੀਟਰ ਆਰਾਮਦਾਰੀ ਨਾਲ ਖੁੱਲ੍ਹਾ ਪਾ ਜੂਗੀ ਨਾਰਮਲ ਜਿਹੀ ਸੇਵਾ ਤੇ ਵੀ। ਤੇ ਬਾਕੀ ਸੀਲ ਠੰਡੀ ਪੂਰੀ ਆ ਤੇ ਭਾਅ ਵੀ ਦੋਸਤੋ ਬਿਲਕੁਲ ਜਾਇਜ਼ ਜਿਹਾ ਹੀ ਹੈਗਾ, ਤੋਕਣ ਵਾਲੇ ਭਾਅ ਗੇ ਜਮਾਂ। ਇਹਦਾ ਆਪਾਂ ਰੇਟ ਰੱਖਿਆ ਜੀ 60,000 ਰੁਪਈਆ। ਬਾਕੀ ਮੌਕੇ ਤੇ ਤੁਸੀਂ ਕਾਲ ਤੇ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਸਾਫ ਸੁਥਰੀ ਵਹਿੜ ਆ, ਤੁਸੀਂ ਬੱਚਾ ਵੇਖੋ, ਜੇ ਕਿਤੇ ਵੱਛੀ ਹੁੰਦੀ ਨਜ਼ਾਰਾ ਆ ਜਾਣਾ ਸੀ। ਬਹੁਤ ਚੰਗਾ ਬੱਚਾ ਦਿੱਤਾ ਗਾ। ਬਾਕੀ ਸੀਲ ਠੰਡੀ ਇੰਨੀ ਆ ਵੀ ਨਿਆਣਾ ਪਾਉਣ ਦੀ ਲੋੜ ਨਹੀਂ, ਭਾਵੇਂ ਐਂ ਬੈਠ ਜਾਓ, ਕੋਈ ਓਪਰਾ ਨਹੀਂ, ਕੋਈ ਕੁਛ ਨਹੀਂ। ਆ ਤੁਸੀਂ ਦੇਖ ਸਕਦੇ ਹੋ, ਨਾੜਾਂ ਨੂੜਾਂ ਬਹੁਤ ਆਈਆਂ ਤੇ ਉਸ ਹਿਸਾਬ ਨਾਲ ਰੇਟ ਵੀ ਬਿਲਕੁਲ ਜਾਇਜ਼ ਹੀ ਆ ਦੋਸਤੋ, 60,000 ਆ। ਬਾਕੀ ਮਾਣ ਤਾਣ ਕਰ ਦਿਆਂਗੇ। ਤੇ ਜਿਹੜੀ ਆ ਦੂਜੇ ਨੰਬਰ ਤੇ ਵਹਿੜ ਆ ਦੋਸਤੋ, ਇਹ ਵੀ ਦੂਜਾ ਸੂਆ ਸੂਈ ਆ, ਮਗਰ ਇਹਦੇ ਵੱਛੀ ਆ। ਵੱਛੀ ਬਹੁਤ ਸੋਹਣੀ ਆ ਦੋਸਤੋ, ਨਾੜੂਆ ਨਾਲ ਆ। ਅੱਜ ਇਹਨੂੰ ਚੌਥਾ ਦਿਨ ਹੋਇਆ ਸੂਈ ਨੂੰ, 4 ਦਿਨਾਂ ਦੀ ਸੂਈ ਥੱਲੇ ਅੱਜ 14 ਲੀਟਰ ਬੌਲਾ ਤਿਆਰ ਆ। 14 ਲੀਟਰ ਆਪਾਂ ਦੋ ਡੰਗ ਮਿਣਿਆਗਾ, ਤਾਂ ਹੀ ਆਪਾਂ ਵੀਡੀਓ 'ਚ ਬੋਲ ਰਹੇ ਆਂਗੇ। 14 ਲੀਟਰ ਕੋਈ ਵੀ ਅੱਜ ਮਿਣ ਸਕਦਾ ਗਾ। ਬਾਕੀ ਇਹ ਦੁੱਧ 18 ਲੀਟਰ ਤੇ ਜਾ ਵੜੂਗੀ। ਬਾਕੀ ਅਗਲੇ ਦੀ ਸੇਵਾ ਵੱਧ ਵੀ ਲਿਜਾ ਸਕਦਾ, 20 ਤੇ ਵੀ ਜਾ ਸਕਦੀ ਆ। ਬਾਕੀ 14 ਲੀਟਰ ਤਾਂ ਤੁਸੀਂ ਅੱਜ ਮਿਣ ਸਕਦੇ ਹੋ ਆਪਣੇ ਘਰੋਂ ਦੋ ਟਾਈਮ। ਬਾਕੀ ਚੁਆਈ ਚੂਈ ਦੀ ਇੱਕ ਨੰਬਰ ਆ, ਪੂਰੀ ਵਧੀਆ ਚੁਆਈ ਦੀ ਹੈਗੀ, ਸਾਫ ਸੁਥਰੀ ਚੁਆਈ ਆ ਦੋਨੇ ਵੈੜਾਂ ਦੀ। ਬਾਕੀ ਸੀਲ ਠੰਡੀਆਂ ਦਾ ਤਾਂ ਕੋਈ ਅੰਤ ਹੀ ਨਹੀਂ ਗਾ। ਬਾਕੀ ਤੁਹਾਨੂੰ ਪਤਾ ਵੀ ਆਪਾਂ ਉਹੋ ਜਿਹੇ ਜਾਨਵਰ ਲੈ ਕੇ ਆਉਣੇ ਆ ਜਿਹੋ ਜਿਹੀ ਡਿਮਾਂਡ ਹੁੰਦੀ ਆ। ਅੱਜ ਕੱਲ੍ਹ ਗਰਮੀ ਦਾ ਕਰਕੇ ਇਹੋ ਜਿਹੀਆਂ ਵੈੜਾਂ ਨੂੰ ਹੀ ਲੋਕੀ ਪਸੰਦ ਕਰਦੇ ਆ ਤੇ ਆਪਾਂ ਤਾਂ ਹੀ ਇਸ ਕਰਕੇ ਕ੍ਰੋਸ ਵੈੜਾਂ ਹੀ ਲੈ ਕੇ ਆਉਣੇ ਆ। ਵੱਛੀ ਬਹੁਤ ਚੰਗੀ ਇਹਦੇ ਨਾਲ, ਪਲੱਸ ਪੁਆਇੰਟ ਇਹ ਆ, ਇਹ ਵੀ ਸੀਲ ਠੰਡੀ ਬਹੁਤ ਆ, ਭਲਾਂ ਦੀ ਐਂ ਬੈਠੇ ਰਹੋ। ਰੇਟ ਇਹਦਾ ਵੀ ਦੋਸਤੋ 60,000 ਹੀ ਆ, ਇਹਦਾ ਵੀ 60,000 ਤੇ ਦੂਜੀ ਦਾ ਵੀ 60,000। ਬਾਕੀ ਤੁਸੀਂ ਕਾਲ ਤੇ ਗੱਲਬਾਤ ਕਰ ਸਕਦੇ ਹੋ, ਜਿਵੇਂ ਤੁਹਾਨੂੰ ਆਪਾਂ ਮਾਣ ਤਾਣ ਕਰ ਦਿਆਂਗੇ ਅਗਲੇ ਦਾ। ਪਿੰਡ ਆਪਣਾ ਹੈਗਾ ਜੀ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਨੰਬਰ ਆਪਣਾ ਲਗਾਤਾਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।